ਮੈਂ ਭੁਪਿੰਦਰਪਾਲ ਕੌਸ਼ਿਕ, ਐਰੋ ਸਿਟੀ ਮੋਹਾਲੀ ਤੋਂ ਗੱਲ ਕਰ ਰਿਹਾ। ਮੈਂ ਇੱਥੇ ਅੱਜ ਡਾਕਟਰ ਸਾਹਿਬ ਦੀ ਕਲੀਨਿਕ ਤੇ ਆਇਆ, Dr. Manjeet Singh, ਜਿਹੜੇ ਕਿ ਹੋਮੋਪੈਥਿਕ ਦੇ ਡਾਕਟਰ ਹੈ, ਫੇਜ਼ 7 ਬੀਬੀ ਭਾਨੀ ਗੁਰਦੁਆਰੇ 'ਚ। ਤੇ ਪਿਛਲੇ ਮੇਰੇ ਖਿਆਲ 5 ਸਾਲਾਂ ਤੋਂ ਮੈਂ ਆਪਣੇ ਬੱਚਿਆਂ ਲਈ, ਪੂਰੀ ਫੈਮਿਲੀ ਇਹਨਾਂ ਤੋਂ ਹੀ ਮੈਡੀਸਨਸ ਲੈ ਰਹੀ ਹੈ। ਪਹਿਲਾਂ ਅਸੀਂ, ਮੈਂ, ਮੇਰੀ ਵਾਈਫ ਵੀ ਕਾਫੀ ਢਿੱਲੇ ਰਹਿੰਦੇ ਸੀ, ਬਿਮਾਰ ਰਹਿੰਦੇ ਸੀ, ਜਿਨ੍ਹਾਂ ਨੂੰ ਕਿ cervical ਤੇ ਨੀਜ਼ ਵਗੈਰਾ ਦੀ ਪ੍ਰੋਬਲਮ ਸੀ। ਅਸੀਂ ਸੋਚਦੇ ਸੀ ਕਿ ਅਸੀਂ ਕੋਈ ਆਪਰੇਸ਼ਨ ਲਈ ਜਾਈਏ ਜਾਂ ਐਲੋਪੈਥਿਕ ਮੈਡੀਸਨ ਖਾ ਰਹੇ ਸੀ, ਪਰ ਮੈਂ ਜਦੋਂ ਡਾਕਟਰ ਮਨਜੀਤ ਸਿੰਘ ਉਹਨਾਂ ਕੋਲ ਆਇਆ ਤੇ ਮੇਰੇ ਖਿਆਲ ਸਾਲ ਦੇ ਅੰਦਰ ਅੰਦਰ ਸਾਨੂੰ 99% ਬਿਲਕੁਲ ਫਾਇਦਾ ਹੈ ਤੇ ਅਸੀਂ ਬਹੁਤ ਅੱਛਾ ਰਿਲੀਫ ਫੀਲ ਕਰ ਰਹੇ ਹਾਂ। ਐਦਾਂ ਹੀ ਮੇਰੇ ਬੱਚੇ ਵੀ ਕੈਨੇਡਾ 'ਚ ਰਹਿ ਰਹੇ ਹੈ, ਕੋਈ ਵੀ ਮੈਡੀਸਨ ਦੀ ਜ਼ਰੂਰਤ ਹੁੰਦੀ ਹੈ ਉਹਨਾਂ ਨੂੰ, ਮੇਰੀ ਵੀ ਡਾਟਰ ਇਨ ਲਾ ਪ੍ਰੈਗਨੈਂਟ ਹੈ, ਉਹਨੂੰ ਵੀ ਲੋੜ ਹੁੰਦੀ ਹੈ ਤੇ ਉਹ ਸਾਨੂੰ ਫੋਨ ਕਰਦੇ ਹੈ ਕਿ ਉਹਨਾਂ ਨੂੰ ਕਹੋ ਡਾਕਟਰ ਸਾਹਿਬ ਨੂੰ ਕਿ ਮੇਰੇ ਲਈ ਇਹ ਮੈਡੀਸਨ ਭੇਜਣ। ਮੈਨੂੰ ਲੱਗਦਾ ਹੈ ਕਿ ਐਲੋਪੈਥਿਕ ਜਿਹੜੀ ਮੈਡੀਸਨ ਹੈ, ਉਸ ਤੋਂ 100 ਟਾਈਮ ਬੈਟਰ ਜਿਹੜਾ ਹੈ ਤੇ ਡਾਕਟਰ ਜਿਹੜੇ ਹੈ ਮਨਜੀਤ ਸਿੰਘ, ਫੇਜ਼ 7 ਮੋਹਾਲੀ 'ਚ, ਜਿਹੜਾ ਉਹਨਾਂ ਦੀ ਸੋਚ ਹੈ, ਜਿਹੜੇ ਉਹਨਾਂ ਦਾ ਤਰੀਕਾ ਹੈ ਕੰਮ ਕਰਨ ਦਾ, 100 ਟਾਈਮ ਬੈਟਰ ਹੈ ਐਲੋਪੈਥਿਕ ਨਾਲ। ਮੈਂ ਤਾਂ ਇਹੀ ਕਹਾਂਗਾ ਕਿ ਮੈਂ ਬਾਕੀ ਆਪਣੇ ਫਰੈਂਡਸ ਨੂੰ ਵੀ ਇਹੀ ਰਿਕਮੈਂਡ ਕਰਾਂਗਾ ਕਿ ਅਗਰ ਤੁਹਾਨੂੰ ਕਿਤੇ ਵੀ ਕੋਈ ਰਸਤਾ ਨਹੀਂ ਮਿਲਦਾ ਤਾਂ ਇੱਕ ਵਾਰ ਜ਼ਰੂਰ ਉੱਥੇ ਵਿਜ਼ਿਟ ਕਰੋ। Thank you very much.